ਨਾ ਦੀ ਜਿਹੜੀ ਮਿਨਿਸਟਰ ਹੈ ਹੁਣ ਬਣੀ ਗਗਨ ਅਨਮੋਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ 5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ ਸੋ ਬਾਹਰ ਬਹਿ ਕੇ ਚੁਟਕੀਆਂ ਮਾਰਨੀਆਂ ਕਿ 5 ਮਿੰਟ 5 ਮਿੰਟ 5 ਮਿੰਟ ਐਮਐਸਪੀ ਦਵਾ ਦੇਣਗੇ ਵੇਅਰ ਆਰ ਦੇ ਨੋ ਆਲ ਤਾਂ ਤੋਂ ਪਹਿਲਾਂ ਤਾਂ ਸੱਤਾ ਤੋਂ ਪਹਿਲਾਂ ਤਾਂ ਚੰਦ ਦਿਖਾ ਦਿੱਤਾ ਆਪਾਂ ਕਿ 22 ਫਸਲਾਂ ਦੇ ਉੱਤੇ ਮਿਨਿਮਮ ਸਪੋਰਟ ਪ੍ਰਾਈਸ ਭਗਵਾਨਤ ਮਾਨ ਦੀ ਆਪਣੀ ਕਮਿਟਮੈਂਟ ਹੈ ਹੁਣ 22 ਫਸਲਾਂ ਦਾ ਤੇ ਕੀ ਮਿਲਣੀ ਹੈਗੀ ਆ ਇੱਕ ਮੂੰਗੀ ਦੀ ਤੇ ਮੱਕੀ ਦੀ ਫਸਲ ਦੋ ਫਸਲਾਂ ਤੇ ਸਟੇਟ ਗਵਰਨਮੈਂਟ ਨੇ ਮਿਨਿਮਮ ਸਪੋਰਟ ਪ੍ਰਾਈਸ ਦਿੱਤੀ ਸੀ ਮੂੰਗੀ ਦੇ ਦਿੱਤੀ ਸੀਗੀ 7275 ਰੁਪਏ 90% ਮੂੰਗੀ ਦੀ ਫਸਲ ਪਿਛਲੇ ਵਰੇ ਜਿਹੜੀ ਆ ਉਹ ਡਿਸਟ੍ਰੈਸ ਸੇਲ ਚ ਗਈ ਆ ਲੋਕਾਂ ਨੇ ਮਯੂਸ ਹੋ ਕੇ ਸੁੱਟ ਕੇ ਨੱਠ ਗਏ ਨੇ ਜਿਸ ਨਾਲ ਹੁਣ ਲੋਕਾਂ ਨੇ ਹੁਣ ਮੂੰਗੀ ਦੀ ਗੱਲ ਹੀ ਨਹੀਂ ਕਰਦੀ ਆ ਆਮ ਆਦਮੀ ਪਾਰਟੀ ਅਗਰ ਤੁਸੀਂ ਕਹਿੰਦੇ ਕਿ ਡਾਇਵਰਸੀਫਾਈ ਕਰਨਾ ਝੋਨੇ ਨੂੰ ਘਟਾਉਣਾ ਜਦ ਤੱਕ ਤੁਸੀਂ ਉਹਨਾਂ ਨੂੰ ਆਲਟਰਨੇਟ ਕ੍ਰੋਪਿੰਗ ਸਿਸਟਮ 60-70000 ਰੁਪਏ ਇੱਕੜ ਦਾ ਜ਼ਿੰਮੇਵਾਰ ਨੂੰ ਨਹੀਂ ਦਿਓਗੇ ਉਹ ਝੋਨਾ ਕਿਉਂ ਛੱਡੇਗਾ ਝੋਨਾ ਛੱਡਣਾ ਚਾਹੁੰਦਾ ਉਹਨੂੰ ਸਮਝਦਾ ਰਿਹਾ ਕਿ ਪਾਣੀ ਖਰਾਬ ਹੋ ਰਿਹਾ ਪੰਜਾਬ ਦਾ ਛੱਡੇਗਾ ਤਾਂ ਹੀ ਨਾ ਜੀ ਉਹਨੂੰ ਆਲਟਰਨੇਟ ਉਹਦੀ ਆਮਦਨ 50 60 70000 ਰੁਪਏ ਝੋਨੇ ਜਿੰਨੀ ਪਰ ਇਕੜ ਉਹਨੂੰ ਮੁਹੱਈਆ ਕਰਾਈ ਜਾਵੇ ਪਰ ਕਰਾ ਨਹੀਂ ਸਕੇ ਸੋ ਕਿਤੇ ਨਾ ਕਿਤੇ ਮੈਂ ਸਮਝਦਾ ਕਿ 2 ਸਾਲਾਂ ਦੇ ਵਿੱਚ ਸਰਕਾਰ ਆਲਮੋਸਟ ਹਰ ਫਰੰਟ ਤੇ ਫੇਲ ਹੋ ਰਹੀ ਹੈ ਤਾਂ ਕਰਕੇ ਲੋਕ ਜਿਹੜੇ ਨੇ ਬਹੁਤ ਮਾਯੂਸ ਕੋਈ ਇੱਕ ਬੜੀ ਸਮੱਸਿਆ ਆ ਰਹੀ ਆ ਕੰਪਲੀਟ ਸੰਗਰੂਰ ਬਰਨਾਲਾ ਔਰ ਮਲੇਰਕੋਟਲਾ ਡਿਸਟ੍ਰਿਕਟ ਇਕ ਯੂਨੀਫਾਰਮ ਸ਼ਿਕਾਇਤ ਆ ਕਿ ਕਿ ਕਣਕ ਦੀ ਬਹੁਤ ਜ਼ਿਆਦਾ ਆ ਚੁੱਕੀ ਹੈ ਫਸਲ ਮੰਡੀਆਂ ਦੇ ਵਿੱਚ ਲੇਕਿਨ ਲਿਫਟਿੰਗ ਜਿਹੜੀ ਹੈਗੀ 80% ਮਾਲ ਹਲੇ ਮੰਡੀਆਂ ਦੇ ਵਿੱਚ ਪਿਆ ਮੈਂ ਅੱਜ ਡੀ ਐਫ ਐਸ ਸੀ ਸੰਗਰੂਰ ਨਾਲ ਗੱਲ ਕੀਤੀ ਸੀਗੀ ਤੇ ਅੱਜ ਡੀ ਐਫ ਐਸ ਸੀ ਬਰਨਾਲਾ ਨਾਲ ਗੱਲ ਕੀਤੀ ਟੂਡੇ ਬਰਨਾਲਾ ਮੰਡੀ 'ਚ ਅਸੀਂ ਖੜੇ ਹਾਂ ਤੁਸੀਂ ਇੱਕ ਵਾਰੀ ਸ਼ਾਰਟ ਲੈ ਕੇ ਦੇਖ ਹੀ ਸਕਦੇ ਹੋ ਚੋਕ ਹੋ ਗਏ ਮੰਡੀਆਂ ਆਰਥਿਕਾਂ ਦੀ ਸ਼ਿਕਾਇਤ ਹੈ ਲਿਫਟਿੰਗ ਹੋ ਨਹੀਂ ਰਹੀ ਕੱਲ ਨੂੰ ਮੌਸਮ ਖਰਾਬ ਹੋ ਗਿਆ فرض ਕਰੋ بارش ਪੈ ਗਈ ਜਾਂ ਕੁਝ ਇਹ ਜਿਹੜਾ ਟੋਟਲ ਖਮਿਆਜ਼ਾ ਉਹ ਆੜਤੀਆਂ ਤੇ ਪੈ ਜਾਣਾ ਹੈ। ਆਲਰੇਡੀ ਮੌਸਮ ਖਰਾਬ ਘਟ ਉਹਨਾਂ ਦਾ ਲੱਗ ਜਾਣਾ ਵਾ ਤੇ ਕਿਸਾਨਾਂ ਦਾ ਵੀ ਨੁਕਸਾਨ ਹੋਣਾ। ਸਰਕਾਰ ਨੇ ਪੱਲਾ ਝਾੜ ਲੈਣਾ। ਸੋ ਇਹ ਸੰਗਰੂਰ ਹੋਮ ਡਿਸਟ੍ਰਿਕਟ ਆ ਚੀਫ ਮਿਨਿਸਟਰ ਦੀ। ਅਗਰ ਇੱਥੇ ਲਿਫਟਿੰਗ ਇੰਨੀ ਸਲੋ ਆ ਪ੍ਰੋਕੂਰਮੈਂਟ ਦਾ ਪ੍ਰੋਸੈਸ ਇੰਨਾ ਸਲੋ ਆ ਇਹਦਾ ਮਤਲਬ ਉਹਨਾਂ ਦੀ ਤਿਆਰੀ ਕੋਈ ਨਹੀਂ ਸੀਗੀ। ਇਹ ਉਹਨਾਂ ਨੂੰ ਉੱਥੇ ਧਿਆਨ ਕਰਨਾ ਚਾਹੀਦਾ ਤੁਰੰਤ ਇਸੀ ਲਿਫਟਿੰਗ ਕਰਾਉਣੀ। ਦੂਸਰਾ ਆੜਤੀਆਂ ਦੇ ਕੁਝ ਇਸ਼ੂਜ਼ ਨੇ ਜਿੱਦਾਂ ਮੈਂ ਕਿਹਾ ਕਿ ਉਹਨਾਂ ਨੂੰ ਜਿਹੜੀ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਅੱਜ ਵੀ ਗਵਰਨਮੈਂਟ ਵੱਲੋਂ ਕੀ ਆ ਜਾ ਰਿਹਾ ਅਗਰ 2.5% ਨਾਲ ਕੈਲਕੂਲੇਟ ਕਰੀਏ ਤਾਂ ਫਿਰ 57 ਰੁਪਏ ਬਣਦੀ ਉਹਨਾਂ ਦੀ ਆਰਥ ਲੇਕਿਨ ਦਿੱਤੀ ਜਾ ਰਹੀ ਹੈ ਕਿ ਉਹਨਾਂ ਨੂੰ 44 ਰੁਪਏ ਤਾਂ 13 ਰੁਪਏ ਆਰਤੀਆਂ ਦਾ ਵੀ ਖਾਦਾ ਜਾ ਰਿਹਾ ਵਾ ਉਹ ਵੀ ਵਿਚਾਰੇ ਮਿਹਨਤ ਕਰਦੇ 45000 ਪੰਜਾਬ ਦਾ ਆਰਤੀਆਂ ਵਾ ਤਾਂ ਮੈਂ ਅਪੀਲ ਕਰੂੰਗਾ ਗਵਰਨਮੈਂਟ ਆਫ ਇੰਡੀਆ ਨੂੰ ਆ ਭਗਵੰਤ ਮਾਨ ਨੂੰ ਕਿ ਇਹਨਾਂ ਦਾ ਇਸ਼ੂ ਟੇਕ ਅਪ ਕਰੋ ਸੈਂਟਰਲ ਗਵਰਨਮੈਂਟ ਨਾਲ ਤੇ ਇਹਨਾਂ ਦੀ ਜਿਹੜੀ ਹੈਗੀ ਆ ਜੈਨੂਨ ਜਿਹੜੀ ਡਿਮਾਂਡ ਹੈਗੀ ਉਸ ਨੂੰ ਆਪਾਂ ਲੇਬਰ ਕਲਾਸ ਵੀ ਬਹੁਤ ਪੀਸੀ ਹੋਈ ਹੈ ਗਰੀਬ ਆਦਮੀ ਆ ਪੱਲੇਦਾਰਾਂ ਦਾ ਧਰਨਾ ਲੱਗਿਆ ਉਹਨਾਂ ਦਾ ਕਹਿਣਾ ਵਾ ਕਿ ਸਾਨੂੰ ਪਰ ਬੈਗ ਅਸਲ ਗਵਰਨਮੈਂਟ ਆਫ ਇੰਡੀਆ ਦਾ ਰੇਟ ਜਿਹੜਾ ਹੈ ਉਹ 4 ਰੁਪਏ ਇੱਕ ਬੈਗ ਦੀ ਜਿਹੜੀ ਉਹਨਾਂ ਨੇ ਢੁਹਾ ਟਵਾਈ ਕਰਨੀ ਆ ਪਰ ਉਹਨਾਂ ਉਹਨਾਂ ਦਾ ਕੰਪੀਟੀਸ਼ਨ ਕਰਾ ਕੇ ਉਹਨਾਂ ਦੇ ਟੈਂਡਰ ਪਵਾ ਕੇ ਉਹਨਾਂ ਨੂੰ ਇਸ ਵਕਤ ਮਿਲ ਰਿਹਾ 2 ਰੁਪਏ ਤੋਂ ਵੀ ਘੱਟ ਪਰ ਬੈਗ ਸਭ ਤੋਂ ਅਤ ਗਰੀਬ ਬੰਦਾ ਉਹ ਜਿਹਨੇ ਆਪਣੇ ਮੋਢਿਆਂ ਤੇ ਚੱਕ ਕੇ ਫਸਲ ਢੋ ਕੇ ਲੈ ਕੇ ਜਾਣੀ ਆ ਸੋ ਇਹ ਦੋਨੋਂ ਇਸ਼ੂਸ ਪੱਲੇਦਾਰ ਯੂਨੀਅਨ ਦੇ ਵੀ ਔਰ ਆਰਤੀਆਂ ਦੇ ਵੀ ਮੈਂ ਕਰਦਾ ਤੇ ਉਮੀਦ ਕਰਦਾ ਕਿ ਭਗਵਾਨ ਮਾਨ ਕਨਸੈਂਟਰੇਟ ਕਰੇਗਾ ਰਾਦਰ ਦਨ ਗੋਆ ਗੁਜਰਾਤ ਇੱਧਰ ਚੋਣਾ ਦੀ ਬਜਾਏ ਆਪਣੇ ਪਹਿਲਾਂ ਸੰਗਰੂਰ ਦੇ ਵਿੱਚ ਆਣ ਕੇ ਤੇ ਕਰਨਗੇ 20 ਥੇਰ ਮਿਨਿਸਟਰ ਇਸ ਕਨਸਟੈਂਸੀ ਦਾ ਉਹਦਾ ਫਰਜ਼ ਬਣਦਾ ਵਾ ਕਿ ਉਹ ਇਮੀਡੀਏਟਲੀ ਇੱਥੋਂ ਲਿਫਟਿੰਗ ਜਲਦੀ ਤੋਂ ਜਲਦੀ ਕਰਵਾ ਦੇ ਲੱਗਦਾ ਕਿ ਸੱਤਾ ਤੋਂ ਪਹਿਲਾਂ ਤਾਂ ਸੱਤਾ ਤੋਂ ਪਹਿਲਾਂ ਤਾਂ ਚੰਦ ਦਿਖਾ ਦਿੱਤਾ ਆਪਾਂ ਕਿ 22 ਫਸਲਾਂ ਦੇ ਉੱਤੇ ਮਿਨਿਮਮ ਸਪੋਰਟ ਪ੍ਰਾਈਸ ਭਗਵੰਤ ਮਾਨ ਦੀ ਆਪਣੀ ਕਮਿਟਮੈਂਟ ਹੈ ਹੁਣ ਉਹ 22 ਫਸਲਾਂ ਦਾ ਤਾਂ ਕੀ ਮਿਲਣੀ ਹੈਗੀ ਆ ਇੱਕ ਮੂੰਗੀ ਦੀ ਤੇ ਮੱਕੀ ਦੀ ਫਸਲ ਦੋ ਫਸਲਾਂ ਤੇ ਸਟੇਟ ਗਵਰਨਮੈਂਟ ਨੇ ਮਿਨਿਮਮ ਸਪੋਰਟ ਪ੍ਰਾਈਸ ਦਿੱਤੀ ਸੀ ਮੂੰਗੀ ਦੇ ਦਿੱਤੀ ਸੀਗੀ 7275 ਰੁਪਏ 90% ਮੂੰਗੀ ਦੀ ਫਸਲ ਪਿਛਲੇ ਵਰੇ ਜਿਹੜੀ ਆ ਉਹ ਡਿਸਟ੍ਰੈਸ ਸੇਲ ਚ ਗਈ ਆ ਲੋਕਾਂ ਨੇ ਮਯੂਸ ਹੋ ਕੇ ਸੁੱਟ ਕੇ ਨੱਟ ਗਏ ਨੇ ਜਿੱਦਣਾ ਹੁਣ ਲੋਕਾਂ ਨੇ ਹੁਣ ਮੂੰਗੀ ਦੀ ਗੱਲ ਹੀ ਨਹੀਂ ਕਰਦੀ ਆ ਆਮ ਆਦਮੀ ਪਾਰਟੀ ਅਗਰ ਤੁਸੀਂ ਕਹਿੰਦੇ ਕਿ ਡਾਇਵਰਸੀਫਾਈ ਕਰਨਾ ਝੋਨੇ ਨੂੰ ਘਟਾਉਣਾ ਜਦ ਤੱਕ ਤੁਸੀਂ ਉਹਨਾਂ ਨੂੰ ਆਲਟਰਨੇਟ ਕ੍ਰੋਪਿੰਗ ਸਿਸਟਮ 60-70000 ਰੁਪਏ ਇਕੜ ਦਾ ਜ਼ਿੰਮੇਦਾਰ ਨੂੰ ਨਹੀਂ ਦਿਓਗੇ ਉਹ ਝੋਨਾ ਕਿਉਂ ਛੱਡੇਗਾ ਝੋਨਾ ਛੱਡਣਾ ਚਾਹੁੰਦਾ ਉਹਨੂੰ ਸਮਝਦਾ ਰਿਹਾ ਕਿ ਪਾਣੀ ਖਰਾਬ ਹੋ ਰਿਹਾ ਪੰਜਾਬ ਦਾ ਛੱਡੇਗਾ ਤਾਂ ਹੀ ਨਾ ਜੇ ਉਹਨੂੰ ਆਲਟਰਨੇਟ ਉਹਦੀ ਆਮਦਨ 50-60-70000 ਪਰ ਕਰਾ ਨਹੀਂ ਸਕੇ ਇਹਨਾਂ ਦੀ ਜਿਹੜੀ ਮਿਨਿਸਟਰ ਹੈ ਹੁਣ ਬਣੀ ਗਗਨ ਅਨਮੋਲ ਸੋ ਬਾਹਰ ਬੈ ਕੇ ਚੁਟਕੀਆਂ ਮਾਰਨੀਆਂ ਕਿ 5 ਮਿੰਟ 5 ਮਿੰਟ 5 ਮਿੰਟ ਐਮਐਸਪੀ ਦਵਾ ਦੇਗੇ ਵੇਰ ਆ ਦੇ ਨੋ ਆਲ ਸੋ ਕਿਤੇ ਨਾ ਕਿਤੇ ਮੈਂ ਸਮਝਦਾ ਕਿ 2 ਸਾਲਾਂ ਦੇ ਵਿੱਚ ਸਰਕਾਰ ਆਲਮੋਸਟ ਹਰ ਫਰੰਟ ਤੇ ਫੇਲ ਹੋ ਰਹੀ ਹੈ ਤਾਂ ਕਰਕੇ ਲੋਕ ਜਿਹੜੇ ਨੇ ਬਹੁਤ ਮਾਯੂਸ ਉਹ ਤਾਂ ਬੜੀ ਬੜੀ ਬਹੁਤ ਅਨਫੋਰਚਨਟਲੀ ਇੱਕ ਪ੍ਰਾਈਮ ਮਿਨਿਸਟਰ ਲੈਵਲ ਦਾ ਆਦਮੀ ਇਹ ਕਹਿ ਰਿਹਾ ਵਾ ਜਿਹੜੀ ਪਾਰਟੀ ਨੇ ਦੇਸ਼ ਨੂੰ ਆਜ਼ਾਦ ਕਰਾਇਆ ਜਿਹੜੀ ਪਾਰਟੀ ਨੇ ਦੇਸ਼ ਦੇ ਆਜ਼ਾਦੀ ਵਿੱਚ ਜੇਲਾਂ ਕੱਟੀਆਂ ਉਹਨਾਂ ਨੂੰ ਕਹ ਰਹੇ ਕਿ ਕਾਂਗਰਸ ਨੂੰ ਤੁਸੀਂ ਦੁਬਾਰਾ ਇਲੈਕਟ ਕਰਤਾ ਪੰਜੇ ਨੂੰ ਇਹ ਤੁਹਾਡੇ ਮੰਗਲਸੂਤਰ ਖੋਲਵੇਗੀ ਮੈਨੂੰ ਮੋਦੀ ਸਾਹਿਬ ਇੱਕ ਇਨਸੀਡੈਂਟ 140 ਕਰੋੜ ਵੱਦੀ ਹੈ ਇੱਕ ਵੀ ਔਰਤ ਆਣ ਕੇ ਕੈਮਰੇ ਤੇ ਕਵੇ ਨਾਟ ਬੀਜੇਪੀ ਸਪான்ਸਰਡ ਜੈਨੂਨ ਕਿ ਮੇਰੇ ਮੰਗਲਸੂਤਰ ਨੂੰ ਹੱਥ ਪੰਜੇ ਨੇ ਪਾਇਆ ਵਾ ਤੇ ਅਸੀਂ ਸਾਰਾ ਕੁਝ ਜਿਹੜਾ ਹੈਗਾ ਉਹਨਾਂ ਦੀ ਗੱਲ ਸਵੀਕਾਰ ਕਰਾਂਗੇ ਪਰ ਇਦਾਂ ਦੀ ਸਟੇਟਮੈਂਟ ਮਤਲਬ ਇਸ ਲੈਵਲ ਤੇ ਜਾ ਕੇ ਪ੍ਰਾਈਮ ਮਿਨਿਸਟਰ ਸਾਹਿਬ ਹੁਣ ਬੰਡੀਆਂ ਪਾ ਰਹੇ ਨੇ ਜਾਤ ਪਾਤ ਧਰਮ ਦੀ ਗੱਲ ਕਰ ਰਹੇ ਨੇ ਥੈਟ ਮੀਨਸ ਕਿ ਬੀਜੇਪੀ ਕੰਪਲੀਟਲੀ ਸ਼ੈਕਨ ਹੈ ਓਨ ਦਾ ਗਰਾਉਂਡ ਐ ਲੱਗ ਰਿਹਾ ਕਿ ਇੰਡੀਆ ਆਲਾਈਂਸ ਦੀ ਚੜ੍ਹਤ ਜਿਹੜੀ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਔਰ ਮੈਨੂੰ ਲੱਗ ਰਿਹਾ ਕਿ ਇਲੈਕਸ਼ਨ ਦੇ ਦੌਰਾਨ ਦੌਰਾਨ ਹੀ ਇੰਡੀਆ ਆਲਾਈਂਸ ਦੀ ਜਿਹੜਾ ਗ੍ਰਾਫ ਹੈ ਉਹ ਇੰਨਾ ਉੱਤੇ ਚੜ ਗਿਆ ਕਿ ਸਰਕਾਰ ਇੰਡੀਆ ਆਲਾਈਂਸ ਹੀ ਬਣੇਗੀ ਔਰ ਸਭ ਤੋਂ ਪਹਿਲੀ ਗਾਰੰਟੀ ਕਿਸਾਨਾਂ ਲਈ ਉਹ ਹੈ ਕਿ ਮਿਨੀਮਮ ਸਪੋਰਟ ਪ੍ਰਾਈਸ ਅਹਿਮ ਫਸਲਾਂ ਤੇ ਇੰਡੀਆ ਆਲਾਈਂਸ ਦੀ ਸਰਕਾਰ ਇਸ ਨੂੰ ਕਾਨੂੰਨ ਬਣਾ